ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਮੈਂ ਡਾਕਟਰ ਰਣਬੀਰ ਸਿੰਘ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ, ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਜੈ ਹਿੰਦ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤਾਂ ਜੋ ਤੁਸੀਂ ਉਹ ਜਾਣਕਾਰੀ ਆਪਣੀ ਖੇਤੀ ਵਿੱਚ ਲਾਗੂ ਕਰਕੇ ਖੇਤੀ ਲਾਗਤ ਖਰਚੇ ਘਟਾਓ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਸੋ ਅੱਜ ਦਾ ਅੱਜ ਦਾ ਸਾਡਾ ਵਿਸ਼ਾ ਹੈ ਕਿ ਗਰਮੀ ਰੁੱਤ ਦੀ ਮੂੰਗੀ ਕਾਸ਼ਤ ਕਿਵੇਂ ਕਰੀਏ, ਤੇ ਇੱਕ ਕਿਸਾਨ ਦੀ ਦਾ ਜੋ ਤਜਰਬਾ ਵਾ ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਸੋ ਕਿਸਾਨ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਸ ਵੇਲੇ ਕਣਕ ਦੀ ਸਾਡੀ ਕਟਾਈ ਦੀ ਜਿਹੜੀ ਤਿਆਰੀ ਲਗਭਗ ਹੋ ਚੁੱਕੀ ਹੈ। ਕੁਛ ਸਾਡਾ ਏਰੀਆ ਜਿਹੜਾ ਵਾ ਉਹ ਆਲੂਆਂ ਥੱਲੇ ਆ, ਸਰੋਂ ਥੱਲੇ ਆ। ਜ਼ਿਲ੍ਹਾ ਫਰੀਦਕੋਟ ਦੇ ਵਿੱਚ ਤਕਰੀਬਨ ਤਿੰਨ ਸੌ ਹੈਕਟੇਅਰ ਰਕਬੇ ਦੇ ਵਿੱਚ ਮੂੰਗੀ ਦੀ ਕਾਸ਼ਤ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਝੋਨੇ ਦੀ ਜਿਹੜੀ ਕਾਸ਼ਤ ਫਾਰਮਰ ਵੱਲੋਂ ਕੀਤੀ ਜਾਂਦੀ ਜਾਂ ਉਹਦੇ 'ਚ ਬਾਸਮਤੀ ਦੀ ਕਾਸ਼ਤ ਕੀਤੀ ਜਾਂਦੀ ਹੈ। ਸੋ ਇਸ ਵਾਰੀ ਸਾਡਾ ਟੀਚਾ ਹੈ ਕਿ ਤਕਰੀਬਨ ਪੰਜ ਸੌ ਹੈਕਟੇਅਰ ਰਕਬੇ ਦੇ ਵਿੱਚ ਮੂੰਗੀ ਦੀ ਕਾਸ਼ਤ ਥੱਲੇ ਏਰੀਆ ਜਿਹੜਾ ਲਿਆਂਦਾ ਜਾਵੇ, ਤਾਂ ਜੋ ਕਿਸਾਨਾਂ ਦੀ ਆਮਦਨ ਦੇ ਵਿੱਚ ਵਾਧਾ ਹੋ ਸਕੇ। ਸੋ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਸ ਵੇਲੇ ਕਾਫੀ ਕਿਸਾਨਾਂ ਵੱਲੋਂ ਜਿਹੜੇ ਜਿਨ੍ਹਾਂ ਨੇ ਆਲੂ ਜਾਂ ਸਰ੍ਹੋਂ ਬੀਜੀ ਸੀ, ਉਹਨਾਂ ਨੇ ਮੂੰਗੀ ਦੀ ਕਾਸ਼ਤ ਵੀ ਕੀਤੀ ਹੈ ਤੇ ਕੁਛ ਜਿਹੜੀ ਅਜੇ ਰਹਿੰਦੀ ਹੈ। ਸੋ ਇਹਦਾ ਜਿਹੜਾ ਸਮਾਂ ਵਾ, ਇਹ ਪੰਦਰਾਂ ਅਪ੍ਰੈਲ ਤੱਕ ਬੜੀ ਆਰਾਮ ਨਾਲ ਆਪਾਂ ਜਿਹੜਾ ਵਾ ਉਹ ਕਰ ਸਕਦੇ ਹਾਂ, ਬਿਜਾਈ ਇਹਦੀ ਕਰ ਸਕਦੇ ਹਾਂ। ਸੋ ਇਹਦੇ ਵਿੱਚ ਕਿਸਮਾਂ ਜਿਹੜੀਆਂ ਨੇ ਐਸ ਐਮ ਐਲ ਅਠਾਰਾਂ ਸਤਾਈ, ਐਸ ਐਮ ਐਲ ਅੱਠ ਸੌ ਬੱਤੀ, ਐਸ ਐਮ ਐਲ ਛੇ ਸੌ ਅਠਾਹਠ, ਇਹ ਤਿੰਨ ਕਿਸਮਾਂ ਜਿਹੜੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀਆਂ ਜਾਂਦੀਆਂ ਨੇ। ਇਹਨਾਂ ਸਿਫਾਰਿਸ਼ਸ਼ੁਦਾ ਕਿਸਮਾਂ ਦਾ ਬੀਜ ਪਨਸੀਡ, ਪੰਜਾਬ ਖੇਤੀਬਾੜੀ ਯੂਨੀਵਰਸਿਟੀ, ਕੇ ਵੀ ਕੇ, ਐਫ ਏ ਐਸ ਦੇ ਕਾਊਂਟਰਾਂ ਤੋਂ ਉਪਲਬਧ ਹੈ, ਜਿੱਥੋਂ ਕੋਈ ਵੀ ਕਿਸਾਨ ਜਾ ਕੇ ਲੈ ਸਕਦਾ ਵਾ। ਬਾਜ਼ਾਰ ਦੇ ਵਿੱਚ ਪ੍ਰਾਈਵੇਟ ਵੀ ਪ੍ਰਾਈਵੇਟ ਫਰਮਾਂ ਵੱਲੋਂ ਵੀ ਈਜਾਦ ਕੀਤੀਆਂ ਗਈਆਂ ਕਿਸਮਾਂ ਵੇਚੀਆਂ ਜਾ ਰਹੀਆਂ ਨੇ, ਪਰ ਉਹਨਾਂ ਕਿਸਮ ਉਹਨਾਂ ਕਿਸਮਾਂ ਬਾਰੇ ਮੈਂ ਇਹਨਾਂ ਕਹਿਣਾ ਚਾਹਾਂਗਾ ਕਿ ਜਦੋਂ ਵੀ ਤੁਸੀਂ ਖਰੀਦੋ ਬਾਜ਼ਾਰੋਂ ਤਾਂ ਉਹਦਾ ਬਿੱਲ ਜ਼ਰੂਰ ਲਓ। ਬਿੱਲ ਤੋਂ ਬਗੈਰ ਜਿਹੜੀ ਆ ਕੋਈ ਕਿਸਮ ਜਿਹੜੀ ਨਹੀਂ ਲਾਉਣੀ ਹੈ। ਸੋ ਇਹਦੀ ਜਿਹੜੀ ਬਿਜਾਈ ਵਾਸਤੇ ਆਮ ਕਰਕੇ ਮਾਝੇ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਛੱਟੇ ਨਾਲ ਬਿਜਾਈ ਕਰਦੇ ਆ, ਪਰ ਮੈਂ ਦੇਖਿਆ ਕਿ ਸਾਡੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਡਰਿਲ ਦੇ ਨਾਲ ਸਾਰੀ ਬਿਜਾਈ ਜਿਹੜੀ ਹੋ ਰਹੀ ਹੈ। ਬਹੁਤ ਵਧੀਆ ਗੱਲ ਆ, ਇਹਦੇ ਨਾਲ ਪੈਦਾਵਾਰ ਵੀ ਵੱਧਦੀ ਹੈ। ਸੋ ਇਹ ਜਿਹੜੀ ਬਿਜਾਈ ਆਪਾਂ ਕਰਨੀ ਹੈ, ਸਾਰੀ ਡਰਿਲ ਦੇ ਨਾਲ ਕਰਨੀ ਹੈ, ਕਿਉਂਕਿ ਹੁਣ ਜਦੋਂ ਕਟਾਈ ਕਰਨੀ, ਕਣਕ ਦੀ ਕਟਾਈ ਕਰਨੀ ਆ, ਮੇਰੇ ਖਿਆਲ ਵਿਸਾਖੀ ਤੋਂ ਬਾਅਦ ਜਿਹੜੀ ਕਟਾਈ ਸ਼ੁਰੂ ਹੋਈ ਨਹੀਂ ਆ, ਤੇ ਜਦੋਂ ਵੀ ਆਪਾਂ ਉਹਦੀ ਤੂੜੀ ਬਣਾ ਲੈਂਦੇ ਹਾਂ। ਤੂੜੀ ਤੁਰੰਤ ਤੂੜੀ ਬਣਾਉਣ ਤੋਂ ਤੁਰੰਤ ਬਾਅਦ ਡਰਿਲ ਦੇ ਨਾਲ ਬਿਜਾਈ ਕਰਕੇ ਮੁੜ ਕੇ ਪਾਣੀ ਲਗਾ ਕੇ ਇਹਦੀ ਬੜੀ ਵਧੀਆ ਕਾਸ਼ਤ ਕੀਤੀ ਹੋ ਸਕਦੀ ਹੈ। ਇਹਦੇ 'ਚ ਵਾਹੁਣ ਦੀ ਜ਼ਰੂਰਤ ਨਹੀਂ ਆ। ਜੇਕਰ ਜ਼ਿਆਦਾ ਵਾ, ਉਹਦੇ ਵਿੱਚ ਨਾੜ ਜ਼ਿਆਦਾ ਵਾ, ਹੈਪੀ ਸੀਡਰ ਵੀ ਚਲਾਇਆ ਜਾ ਸਕਦਾ, ਸੁਪਰ ਸੀਡਰ ਨਾਲ ਵੀ ਬਿਜਾਈ ਕੀਤੀ ਜਾ ਸਕਦੀ ਹੈ। ਸੋ ਇਹ ਬਿਜਾਈ ਕਰਕੇ ਅਸੀਂ ਵਾਧੂ ਜਿਹੜਾ ਵਾ ਉਹ ਮੁਨਾਫਾ ਲੈ ਸਕਦੇ ਹਾਂ। ਜੇ ਖਾਦਾਂ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਸਿਰਫ ਤੇਰਾਂ ਕਿਲੋ ਜਿਹੜੀ ਹੈ ਯੂਰੀਆ ਤੇ ਦੋ ਬੋਰੀਆਂ ਜਿਹੜੀਆਂ ਨੇ ਉਹ ਦੋ ਬੈਗ ਜਿਹੜੇ ਨੇ ਉਹ ਸਿੰਗਲ ਸੁਪਰ ਫਾਸਫੇਟ ਦੇ ਜਿਹੜੇ ਆ ਬਿਜਾਈ ਵੇਲੇ ਪਾ ਦੇਣੇ ਆ। ਇਸ ਤੋਂ ਬਾਅਦ ਪਾਉਣ ਦੀ ਲੋੜ ਨਹੀਂ ਆ, ਕਿਉਂਕਿ ਸਾਡੀ ਜਿਹੜੀ ਮੂੰਗੀ ਹੈ ਫਲੀਦਾਰ ਫਸਲ ਹੋਣ ਕਰਕੇ ਹਵਾ ਦੇ ਵਿੱਚ ਨਾਈਟ੍ਰੋਜਨ ਜਿਹੜੀ ਫਿਕਸ ਕਰ ਲੈਂਦੀ ਹੈ। ਸੋ ਇੰਨਾ ਆਪਾਂ ਕਰਕੇ ਇਹਦੀ ਬਿਜਾਈ ਕਰੀਏ। ਸੋ ਮੈਨੂੰ ਉਮੀਦ ਹੈ ਕਿ ਇਸ ਵਾਰੀ ਜਿਹੜਾ ਵਾ ਬੂਟ ਜਿਹੜਾ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਜਿਹੜਾ ਮੂੰਗੀ ਥੱਲੇ ਏਰੀਆ ਜਿਹੜਾ ਵਾ ਕਾਫੀ ਵਧੇਗਾ। ਸੋ ਆਓ ਅੱਜ ਇੱਕ ਜੋ ਕਿਸਾਨ ਸਾਡੇ ਜਿਹੜੇ ਅਗਾਂਹਵਧੂ ਕਿਸਾਨ ਨੇ ਵਿਪਨ ਸੈਣੀ ਜੀ, ਉਹਨਾਂ ਨਾਲ ਉਹਨਾਂ ਦੁਆਰਾ ਤਜਰਬਾ, ਕਿਉਂਕਿ ਇਹਨਾਂ ਨੇ ਸੁਪਰ ਸੀਡਰ ਨਾਲ ਜਿਹੜੀ ਬਿਜਾਈ ਕਰਕੇ ਜਿਹੜੀ ਮੂੰਗੀ ਦੀ ਬਿਜਾਈ ਕੀਤੀ ਆ, ਸੋ ਇਹਦੀ ਜਿਹੜੀ ਆ ਉਹਨਾਂ ਬਾਰੇ ਉਹਨਾਂ ਦੀ ਜ਼ਬਾਨੀ ਜਿਹੜੀ ਆਪਾਂ ਗੱਲਬਾਤ ਸੁਣਦੇ ਆ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਇਹ ਮੂੰਗੀ ਦੀ ਬਿਜਾਈ ਇਸ ਏਰੀਏ 'ਚ ਪਹਿਲੀ ਵਾਰ ਸਟਾਰਟ ਕੀਤੀ ਹੈ, ਜੋ ਕਿ ਸੁਪਰ ਸੀਡਰ ਨਾਲ ਬੀਜ ਰਿਹਾ ਹਾਂ। ਇੱਕ ਤਾਂ ਮੇਨ ਮਕਸਦ ਹੈਗਾ ਹੈ ਵੀ ਜਿਹੜੀ ਰੈਜ਼ੀਡਿਊ ਹੈ ਕਣਕ ਦਾ, ਉਹ ਇਹਦੇ ਨਾਲ ਕੰਪਰੈਸ ਹੋ ਕੇ ਸੋਇਲ ਦੇ ਵਿੱਚ ਹੀ ਦੱਬਿਆ ਜਾਂਦਾ। ਤੇ ਦੂਸਰਾ ਇਹ ਹੈਗਾ ਵੀ ਇੱਕ ਐਡੀਸ਼ਨਲ ਕ੍ਰੌਪ ਐਕਸਪੈਕਟ ਕਰਦੇ ਹਾਂ ਵੀ ਬੈਨੀਫਿਟ ਵਾਸਤੇ ਆ ਜਾਏਗੀ। ਤੀਸਰਾ ਇਹ ਹੈ ਕਿ ਇਸ ਤੋਂ ਬਾਅਦ ਮੈਂ ਬੀਜਣਾ ਚਾਹ ਰਿਹਾ ਗਿਆਰਾਂ ਇੱਕੀ, ਤੇ ਗਿਆਰਾਂ ਇੱਕੀ ਤੋਂ ਇਹਦੇ ਵਿੱਚ ਕਾਫੀ ਟਾਈਮ ਹੈ, ਸਮਾਂ ਕਾਫੀ ਹੈ, ਤੇ ਇਸ ਕਰਕੇ ਮੈਂ ਮਤਲਬ ਵੀ ਇਹ ਸ਼ੁਰੂਆਤ ਕੀਤੀ ਹੈ। ਤੇ ਸਪੈਸ਼ਲੀ ਯੋਗਦਾਨ ਰਿਹਾ ਡਾਇਰੈਕਟਰ ਸਾਹਿਬ ਦਾ, ਉਹਨਾਂ ਨੇ ਮੇਰੀ ਬਹੁਤ ਮਦਦ ਕੀਤੀ। ਉਹਨਾਂ ਨੇ ਸਟਾਫ ਭੇਜਿਆ ਮੇਰੇ ਕੋਲੇ, ਸਰਦਾਰ ਅਮਰੀਕ ਸਿੰਘ ਜੀ ਆਏ ਨੇ ਮੇਰੇ ਫਾਰਮ ਤੇ, ਉਹਨਾਂ ਨੇ ਪੂਰਾ ਸੀਡ ਰੇਟ ਸੈੱਟ ਕਰਕੇ ਦਿੱਤਾ ਔਰ ਸਾਰੀ ਵਧੀਆ ਮਤਲਬ ਵੀ ਸਿਸਟਮ ਦੱਸਿਆ, ਕਿੰਨੀ ਫਰਟੀਲਾਈਜੇਸ਼ਨ ਕਰਨੀ ਹੈ ਇਹਦੀ, ਕੀ ਕਰਨਾ ਹੈ, ਸਾਰਾ ਕੁਝ ਦੱਸਣ ਦੇ ਬਾਵਜੂਦ ਪ੍ਰੈਜ਼ੈਂਟ ਹੋ ਕੇ, ਕੋਲ ਖੜੇ ਹੋ ਕੇ ਮੈਨੂੰ ਪੰਜ ਛੇ ਕਿੱਲਿਆਂ ਦੀ ਸ਼ੁਰੂਆਤ ਕਰਵਾਈ ਹੈ, ਜਿਹੜੀ ਹੋ ਗਈ ਹੈ। ਅਜੇ ਸੱਤ ਜਾਂ ਅੱਠ ਏਕੜ ਮੈਂ ਹੋਰ ਮੂੰਗੀ ਦੀ ਬਿਜਾਈ ਕਰੂੰਗਾ। ਔਰ ਇਹ ਜਿਹੜੀ ਹੈਗੀ ਹੈ ਬੇਸਿਕਲੀ ਏਮ ਮਕਸਦ ਇਹੀ ਹੈ ਕਿ ਜਿਵੇਂ ਡਾਕਟਰ ਅਮਰੀਕ ਸਿੰਘ ਉਹਨਾਂ ਨੇ ਦੱਸਿਆ ਵੀ ਇਹਨਾਂ ਨਾਲ not only ਆ ਵੀ ਇੱਕ ਨਾੜ ਸਾੜਨ ਦਾ ਜਿਹੜਾ ਹੈਗਾ ਉੱਥੋਂ ਬਚਤ ਹੋ ਰਹੀ ਹੈ, ਆਪਣੀ ਪੋਲੂਸ਼ਨ ਕੰਟਰੋਲ ਹੋ ਰਿਹਾ। ਦੂਸਰਾ ਜਿਹੜੀ ਸੋਇਲ ਹੈਲਥ ਹੈ ਇਹਦੇ ਨਾਲ ਬਹੁਤ ਜ਼ਿਆਦਾ ਮਤਲਬ ਵੀ ਇੰਪਰੂਵ ਹੋ ਜਾਏਗੀ, ਕਿਉਂਕਿ ਇਹਦੀ ਜਿਹੜੀ ਹੈਗੀ ਆ ਲੈਗਿਊਮਸ ਵਗੈਰਾ ਕ੍ਰੀਏਟ ਹੁੰਦੇ ਨੇ, ਤੇ ਜਿਸ ਕਰਕੇ ਇਹਦੀ ਜਿਹੜੀ ਹੈ ਸੋਇਲ ਨੂੰ ਫਰਦਰ ਜਿਹੜੀ ਫਰਟੀਲਾਈਜੇਸ਼ਨ ਹੈ, ਫਰਟੀਲਾਈਜ਼ਰ ਪਾਣੀ ਹੈਗੀ ਆ, ਉਹ ਘੱਟ ਕਰ ਸਕਦੇ ਹਾਂ ਅਸੀਂ ਇਹਦੇ ਵਿੱਚ।
ਤੇ ultimately I am very much thankful to Director Agriculture, ਜਿਨ੍ਹਾਂ ਨੇ ਆਪਣੇ ਡਾਕਟਰ ਅਮਰੀਕ ਸਿੰਘ ਹੁਣਾਂ ਨੂੰ ਤੇ ਹੋਰ ਸਟਾਫ ਨੂੰ ਇੱਥੇ ਮੇਰੇ ਫਾਰਮ ਤੇ ਭੇਜਿਆ ਤੇ ਬਹੁਤ ਹੀ ਵਧੀਆ ਨਾਲ ਹੀ ਬੇਨ ਤੇ ਬਾਕੀ ਸ਼ੁਕਰ ਆ ਪ੍ਰਮਾਤਮਾ ਦਾ, ਮੋਇਸਚਰ ਵੀ ਬਹੁਤ ਵਧੀਆ ਸੀਗਾ ਤੇ ਬਹੁਤ ਹੀ ਵਧੀਆ ਬਿਜਾਈ ਹੋਈ ਹੈ ਤੇ ਆਸ ਕਰਦੇ ਹਾਂ ਕਿ ਬਹੁਤ ਹੀ ਅੱਛੀ ਫਸਲ ਨਿਕਲੇਗੀ। ਉਹ ਫਾਰਮਰਸ ਨੂੰ ਇਹੀ ਸਿਸਟਮ ਫਾਲੋ ਕਰਨਾ ਚਾਹੀਦਾ ਹੈ, ਜਿਵੇਂ ਮਤਲਬ ਵੀ ਆ ਜਿਹੜੀ ਹੈਗੀ ਆ ਸੁਪਰ ਸੀਡਰ, ਇੱਕ ਬਹੁਤ ਹੀ ਵਧੀਆ ਅਪਰੋਚ ਆ। ਇੱਕ ਤਾਂ ਜਦੋਂ ਵੀ ਹੈਗਾ ਮਤਲਬ ਵੀ ਅੱਗ ਅਸੀਂ ਲਾਉਂਦੇ ਆ, ਮਾਈਕਰੋ ਆਰਗੇਨਿਜ਼ਮ ਸੋਇਲ ਦੇ ਵਿੱਚ ਖਤਮ ਹੋ ਜਾਂਦਾ ਹੈ, ਹੋਰ ਸਿਸਟਮ ਜਿਹੜਾ ਹੈਗਾ ਡਿਸਟਰੋਏ ਹੁੰਦਾ ਹੈ। ਇਹ ਬੈਟਰ ਹੈ ਕਿ ਆਪਾਂ ਸੁਪਰ ਸੀਡਰ ਦੀ ਵਰਤੋਂ ਵੱਧ ਤੋਂ ਵੱਧ ਕਰੀਏ। ਉਹਦੇ ਨਾਲ ਇਹ ਹੈ ਕਿ ਇਹ ਜਿਹੜੀ ਚੀਜ਼ ਹੈ, ਅੱਗ ਲਾਉਣ ਵਾਲਾ ਸਿਸਟਮ ਹੀ ਖਤਮ ਹੋ ਜਾਏਗਾ, ਪੋਲੂਸ਼ਨ ਵੀ ਕੰਟਰੋਲ ਦੇ ਵਿੱਚ ਆ ਜਾਏਗੀ। ਦੂਸਰਾ ਇਹ ਹੈ ਕਿ ਇਮੀਡੀਏਟ ਕੰਟਰੋਲ ਹੋ ਜਾਂਦਾ ਇਹਦੇ ਨਾਲ। ਜਿਹੜੀ ਹੈਗੀ ਹੈ ਇਹ ਵਿੱਚ ਹੀ ਫੂਸ ਜਿਹੜਾ ਸੜ ਸੁੜ ਕੇ ਇਹਦੀ ਅੱਛੀ ਮਤਲਬ ਵੀ ਖਾਦ ਦੇ ਵਿੱਚ ਵੀ ਕਟੌਤੀ ਕਰ ਸਕਦੇ ਆ ਇਹਦੇ ਨਾਲ। ਤੇ ਇਸ ਕਰਕੇ ਫਾਰਮਰ ਹੁਣ ਕੁਝ ਮੇਰੇ ਕੋਲ ਜਿਵੇਂ ਬਿਜਾਈ ਕਰ ਰਹੇ ਆ, ਹੁਣ ਵੀ ਦੋ ਤਿੰਨ ਫਾਰਮਰ ਆਏ ਆ ਤੇ ਉਹ ਵੀ ਦੇਖ ਕੇ ਬਹੁਤ ਖੁਸ਼ ਹੋਏ ਨੇ ਕਿ ਆਹ ਤਾਂ ਬਹੁਤ ਵਧੀਆ ਸਿਸਟਮ ਆ ਮੂੰਗੀ ਬੀਜਣ ਦਾ। ਤੇ ਉਹ ਆ ਕੇ ਮੈਨੂੰ ਅਪਰੋਚ ਵੀ ਕੀਤੀ ਹੈਗੀ ਹੈ ਵੀ ਸਾਨੂੰ ਵੀ ਗਾਈਡਲਾਈਨ ਦਿਓ ਵੀ ਕਿਸ ਤਰ੍ਹਾਂ ਕਰਨੀ ਹੈ। ਸ਼ਾਇਦ ਮੇਰਾ ਖਿਆਲ ਹੈ ਕਿ ਦਸ ਪੰਦਰਾਂ ਫਾਰਮਰਸ ਹੋਰ ਤਿਆਰ ਹੋਏ ਨੇ ਜਿਹੜੇ ਮੂੰਗੀ ਬੀਜਣਗੇ ਇਸੇ ਤਰੀਕੇ ਨਾਲ। ਇਹਦੇ ਵਿੱਚ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਸੋਲਾਂ ਕਿਲੋ ਤੁਸੀਂ ਸੀਡ ਪਾਓ ਇਹਦੇ 'ਚ ਤੇ ਸੁਪਰ ਦਾ ਇੱਕ ਬੈਗ ਪਾਇਆ ਕਿੱਲੇ ਦਾ। ਔਰ ਤਰੀਕਾ ਬਹੁਤ ਵਧੀਆ ਲੱਗਿਆ, ਜਿਵੇਂ ਡਰਿਲ ਦੇ ਵਿੱਚ ਦੋ ਸਿਸਟਮ ਨੇ ਵੀ ਇੱਕ 'ਚ ਖਾਦ ਪਾਣੀ ਹੈ, ਇੱਕ 'ਚ ਸੀਡ ਪਾਣਾ। ਤੇ ਡਾਕਟਰ ਡਾਕਟਰ ਸਾਹਿਬ ਨੇ ਦੱਸਿਆ ਕਿ ਤੁਸੀਂ ਸੀਡ ਤੇ ਖਾਦ ਇਕੱਠੀ ਕਰ ਲਓ, ਇਕੱਠੀ ਮਿਲਾ ਕੇ ਪਾ ਲਓ ਤੇ ਪੈਂਤੀ ਦੇ ਸੈੱਟ ਕਰ ਲਓ, ਐਂਡ ਐਗਜ਼ੈਕਟਲੀ ਇੱਕ ਕਿੱਲੇ ਦੇ ਵਿੱਚ ਪੂਰੀ ਫਰਟੀਲਾਈਜ਼ਰ ਤੇ ਪੂਰੀ ਜਿਹੜਾ ਸੀਡ ਸੀਗਾ ਸੋਲਾਂ ਕਿਲੋ ਦਾ ਬਰਾਬਰ ਤੇ ਗਿਆ। ਔਰ ਬਹੁਤ ਹੀ ਵਧੀਆ ਲੱਗਿਆ ਮੈਨੂੰ ਇਸ ਸਿਸਟਮ ਦੇ ਉੱਤੇ। ਆਹੀ ਚੀਜ਼ ਮੈਂ ਪੁੱਛਣਾ ਚਾਹੁੰਦਾ ਸੀਗਾ ਜੋ ਮੈਨੂੰ ਹੈਲਪ ਨਹੀਂ ਮਿਲ ਰਹੀ ਪਹਿਲਾਂ ਤੋਂ। ਇਹ ਬਹੁਤ ਹੀ ਵਧੀਆ ਉਪਰਾਲਾ ਹੈ ਡਾਕਟਰ ਅਮਰੀਕ ਸਿੰਘ ਹੋਣਾਂ ਦਾ ਥਰੂ ਡਾਇਰੈਕਟਰ ਐਗਰੀਕਲਚਰ ਵੀ ਬਹੁਤ ਹੀ ਵਧੀਆ ਕੀਤਾ ਹੈ। ਮੇਰੀ ਸਾਰੇ ਜ਼ਿਮੀਂਦਾਰਾਂ ਨੂੰ ਇੱਕ ਬੇਨਤੀ ਆ ਕਿ ਆਹ ਜਿਹੜੇ ਨਾੜ ਸਾੜਦੇ ਹੈਗੇ ਆ, ਇਹਦਾ ਕੋਈ ਫਾਇਦਾ ਨਹੀਂ ਹੈ। ਹੁਣ ਪਿਛਲੀ ਵਾਰੀ ਮੈਂ ਜਦੋਂ ਬਿਜਾਈ ਕੀਤੀ ਹੈ ਕਣਕ ਦੀ, ਔਰ ਮੈਂ ਇੱਕ ਆਪਣੇ ਫੇਸਬੁੱਕ ਤੇ ਵੀਡੀਓ ਵੀ ਪਾਈ, ਜਿਹਦੇ ਸਾਹਮਣੇ ਤਾਂ ਮੇਰੇ ਚੱਲ ਰਹੀ ਹੈ ਕਮ ਹਾਰਵੈਸਟਿੰਗ ਕੰਬਾਈਨ ਬਾਸਮਤੀ ਦੀ, ਉਹ ਕੰਬਾਈਨ ਉਹਨੂੰ ਕੱਟ ਰਹੀ ਹੈ ਗਿਆਰਾਂ ਇੱਕੀ ਨੂੰ, ਔਰ ਪਿੱਛੇ ਪਿੱਛੇ ਮੈਂ ਸੁਪਰ ਸੀਡਰ ਨਾਲ ਕਣਕ ਬੀਜ ਰਿਹਾ। ਔਰ ਸਾਰੇ ਹੈਰਾਨ ਹੋ ਰਹੇ ਸੀ ਵੀ ਇਹ ਤਾਂ ਬਹੁਤ ਵਧੀਆ ਚੀਜ਼ ਹੈ। ਮੇਰੀ ਫਸਲ ਵੀ ਬਹੁਤ ਅੱਛੀ ਹੋਈ। ਤੇ ਹੁਣ ਜਿਹੜੀ ਹੈਗੀ ਹੈ ਇਸ ਟਾਈਮ ਵੀ ਮੈਂ ਦੇਖਿਆ ਹੈਗਾ ਕਿ ਨਾਰਮਲੀ ਲੋਕ ਡੀਏਪੀ ਨੂੰ ਜ਼ਿਆਦਾ ਪ੍ਰੈਫਰ ਕਰਦੇ ਆ ਵੀ ਕਣਕ ਦੇ ਵਿੱਚ ਜਿੰਨੀ ਡੀਏਪੀ ਪਾਵਾਂਗੇ ਤਾਂ ਬਹੁਤ ਵਧੀਆ ਹੋਊਗੀ ਕਣਕ। ਇਹ ਰਿਕਾਰਡ ਹੈ ਵੀ ਮੇਰੇ ਆਸੇ-ਪਾਸੇ ਸਾਰੀਆਂ ਕਣਕਾਂ ਗਿਰੀਆਂ, ਮੈਂ ਸਿਰਫ ਡੀਏਪੀ ਦੀ ਜਗ੍ਹਾ ਜਿਹੜੀ ਹੈਗੀ ਹੈ ਸੀਡ ਦੇ ਵਿੱਚ ਡਿਊਰਿੰਗ ਸੀਡਿੰਗ ਜਿਹੜੀ ਹੈਗੀ ਆ, ਸਿਰਫ ਪ੍ਰੋਮ ਪਾਈ ਹੈਗੀ ਹੈ, ਐਗਰੀਫੋਸ ਦੇ ਨਾਂ ਦੇ ਉੱਤੇ ਪ੍ਰੋਮ ਵਿੱਚ ਪਾਈ ਹੈਗੀ ਹੈ। ਔਰ ਉਸੇ ਬੇਸ ਤੇ ਹੀ ਮੈਂ ਦੇਖਿਆ ਕਿ ਮੇਰਾ ਨਾੜ ਜਿਹੜਾ ਉਹ ਸਖਤ ਸੀਗਾ ਐਸ ਕੰਪੇਅਰ ਟੂ ਅਦਰ ਜਿਹੜੇ ਜਿਨ੍ਹਾਂ ਦੀਆਂ ਕਣਕਾਂ ਗਿਰੀਆਂ ਹੈਗੀਆਂ। ਔਰ ਮੇਰੀਆਂ ਸਾਰੀਆਂ ਜਿੱਥੇ ਜਿੱਥੇ ਵੀ ਫੀਲਡ ਸੀਗੇ, ਔਰ ਇੱਕ ਵੀ ਪਲਾਂਟ, ਸਿੰਗਲ ਪਲਾਂਟ ਵੀ ਇੰਨੇ ਮੌਸਮ ਖਰਾਬ ਹੋਣ ਦੇ ਬਾਵਜੂਦ ਨੀਚੇ ਨਹੀਂ ਗਿਰਿਆ ਇਹਦੇ ਵਿੱਚ। ਔਰ ਮੇਰੀ ਇਹੀ ਬੇਨਤੀ ਹੈ ਕਿ ਫਾਰਮਰ ਨੂੰ ਇਹ ਤਰੀਕੇ ਛੱਡੋ। ਥੋੜਾ ਬਹੁਤਾ ਜੇ ਤੁਸੀਂ ਪਰਚੇਜ਼ ਨਹੀਂ ਕਰ ਸਕਦੇ ਆਰਗੈਨਿਕ ਫਰਟੀਲਾਈਜ਼ਰ, ਤੁਸੀਂ ਰੂੜੀ ਦਾ ਘਰ ਆਪ ਗੰਡੋਇਆਂ ਦੀ ਖਾਦ ਬਣਾ ਕੇ ਉਹ ਪਾਣੀ ਸ਼ੁਰੂ ਕਰੋ। ਥੋੜਾ ਮਿਕਸਿੰਗ 'ਚ ਜਾਓ, ਥੋੜਾ ਗ੍ਰੀਨ ਮਨਿਊਰਿੰਗ 'ਚ ਜਾਓ। ਇਹ ਨਾੜ ਸਾੜਨਾ ਬੰਦ ਕਰੋ। ਇਹਨਾਂ ਆਰਗੈਨਿਕ ਮੈਟਰ ਤੁਹਾਡੇ 'ਚ ਵਧੇਗਾ ਸੋਇਲ ਦੇ ਵਿੱਚ ਤੇ and ultimately you will gain the things. ਬਹੁਤ ਹੀ ਵਧੀਆ ਫਾਇਦਾ ਹੋਏਗਾ ਇਸ ਚੀਜ਼ ਦਾ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਨਾੜ ਨੂੰ ਕਦੀ ਵੀ ਅੱਗ ਨਾ ਲਗਾਓ ਖੇਤ ਦੇ ਵਿੱਚ।